ਮੈਂ ਇਸ ਦੁਨੀਆ ਨੂੰ ਕਿਵੇਂ ਦੇਖਦਾ ਹਾਂ? ਦੋਸਤੋ, ਪਰਮਾਤਮਾ ਨੇ ਜਲ ਵਿੱਚ, ਥਲ ਵਿੱਚ ਤੇ ਹਵਾ ਵਿੱਚ ਅਨੇਕਾਂ ਕਿਸਮ ਦੇ ਜੀਵ, ਜਾਨਵਰ, ਪਰਿੰਦੇ ਅਤੇ ਰੁੱਖ ਬੂਟੇ ਬਣਾਏ ਹਨ। ਇਹ ਸਭ ਇੱਕ ਦੂਜੇ ਦੇ ਜੀਵਨ ਵਿੱਚ ਸਹਾਈ ਵੀ ਹੁੰਦੇ ਹਨ ਅਤੇ ਇੱਕ ਦੂਜੇ ਦੀ ਖੁਸ਼ੀ ਵਿੱਚ ਵਾਧਾ ਵੀ ਕਰਦੇ ਹਨ। ਦੋਸਤੋ, ਜਾਨਵਰਾਂ, ਪੰਛੀਆਂ ਅਤੇ ਰੁੱਖਾਂ ਨਾਲ ਹੀ ਮਨੁੱਖ ਦੀ ਜ਼ਿੰਦਗੀ ਆਨੰਦਮਈ ਹੈ। ਇਸੇ ਤਰ੍ਹਾਂ ਸੂਰਜ, ਚੰਨ ਅਤੇ ਤਾਰੇ ਸਭ ਸਾਡੀਆਂ ਲੋੜਾਂ ਪੂਰੀਆਂ ਕਰਨਾ ਅਤੇ ਸਾਡੀ ਜਿਉਣ ਵਿੱਚ ਦਿਲਚਸਪੀ ਬਣਾਈ ਰੱਖਣ ਲਈ ਹੀ ਹਨ। ਪਿਆਰੇ ਦੋਸਤੋ, ਪਰਮਾਤਮਾ ਨੇ ਜਦੋਂ ਇਹ ਦੁਨੀਆ ਬਣਾਈ ਤਾਂ ਹੋਰਨਾਂ ਜੀਵਾਂ ਦੇ ਜੋੜਿਆਂ ਵਾਂਗ ਇਨਸਾਨ ਦੇ ਵੀ ਜੋੜੇ ਬਣਾਏ। ਉਸਨੇ ਸਭ ਜੀਵਾਂ ਤੇ ਬਨਸਪਤੀ ਨੂੰ ਇੱਕ ਦੂਜੇ ਦੀ ਖੁਰਾਕ ਬਣਾਇਆ ਤੇ ਇੱਕ ਦੂਜੇ ਨੂੰ ਉਸ ਦੀ ਲੋੜ ਮੁਤਾਬਿਕ ਸਾਹ ਲੈਣ ਲਈ ਹਵਾ ਦੀ ਜ਼ਰੂਰਤ ਇੱਕ ਦੂਜੇ ਤੋਂ ਲੈਣ ਦਾ ਪ੍ਰਬੰਧ ਕੀਤਾ। ਦੋਸਤੋ, ਇਸ ਦੁਨੀਆ ਵਿੱਚ ਜੀਵ ਜੀਵਾਂ ਨੂੰ ਖਾ ਕੇ ਹੀ ਜਿੰਦਾ ਰਹਿ ਰਹੇ ਹਨ। ਹਰ ਤਕੜਾ ਜੀਵ ਮਾੜੇ ਨੂੰ ਮਾਰ ਕੇ ਖਾ ਰਿਹਾ ਹੈ ਜਾਂ ਉਸ ਕੋਲੋਂ ਖੋਹ ਕੇ ਖਾ ਰਿਹਾ ਹੈ। ਹਰ ਤਕੜਾ ਮਨੁੱਖ ਮਾੜੇ ਕੋਲੋਂ ਖੋਹ ਕੇ ਜਾਂ ਲੁੱਟ ਕੇ ਖਾ ਰਿਹਾ ਹੈ। ਫਿਰ ਵੀ ਮਨੁੱਖ ਸਮਾਜਿਕ ਪ੍ਰਾਣੀ ਹੋਣ ਕਰਕੇ ਦੂਸਰੇ ਜਾਨਵਰਾਂ ਨਾਲੋਂ ਵੱਖਰਾ ਹੈ। ਮਨੁੱਖ ਨੇ ਜੀਓ ਤੇ ਜਿਉਣ ਦਿਓ ਦਾ ਅਸੂਲ ਅਪਣਾ ਕੇ ਆਪਣੇ ਆਪ ਨੂੰ ਦੂਜੇ ਜਾਨਵਰਾਂ ਤੋਂ ਵੱਖਰਾ ਤੇ ਬਿਹਤਰ ਬਣਾ ਲਿਆ ਹੈ। ਦੋਸਤੋ, ਮਨੁੱਖ ਵਿੱਚ ਕਈ ਗੁਣ ਤੇ ਕਈ ਅਵਗੁਣ ਹਨ। ਗੁਣ ਉਸ ਨੂੰ ਆਪੋ ਵਿੱਚ ਪਿਆਰ ਅਤੇ ਹਮਦਰਦੀ ਨਾਲ ਰਹਿਣ ਦੀ ਪ੍ਰੇਰਨਾ ਦਿੰਦੇ ਹਨ ਅਤੇ ਅਵਗੁਣ ਉਸ ਨੂੰ ਪਸ਼ੂ ਬਿਰਤੀ ਅਪਣਾਉਣ ਲਈ ਉਕਸਾਉਂਦੇ ਹਨ। ਇਸ ਦੁਨੀਆ ਵਿੱਚ ਉਹ ਇਨਸਾਨ ਇੱਜ਼ਤ ਕਰਵਾਉਂਦਾ ਹੈ ਜੋ ਆਪਣੇ ਅਵਗੁਣਾਂ ਤੇ ਕਾਬੂ ਪਾਉਣਾ ਸਿੱਖ ਲਵੇ ਤੇ ਮਨੁੱਖ ਜਾਤੀ ਦੇ ਭਲੇ ਲਈ ਕੰਮ ਕਰੇ। ਦੋਸਤੋ, ਕਈ ਲੋਕ ਇਸ ਦੁਨੀਆ ਨੂੰ ਦੁੱਖਾਂ ਦਾ ਘਰ ਅਤੇ ਜ਼ਿੰਦਗੀ ਨੂੰ ਪਾਣੀ ਦੇ ਬੁਲਬੁਲੇ ਵਾਂਗ ਛਣ ਭਰ ਭੰਗਰ ਸਮਝਦੇ ਹਨ, ਪਰ ਮੈਂ ਅਜਿਹਾ ਨਹੀਂ ਸਮਝਦਾ। ਮੈਂ ਇਸ ਦੁਨੀਆ ਨੂੰ ਮਨੁੱਖੀ ਆਤਮਾ ਦੇ ਸੁਪਨੇ ਪੂਰੇ ਕਰਨ ਲਈ ਢੁਕਵੀਂ ਥਾਂ ਸਮਝਦਾ ਹਾਂ। ਮੈਂ ਤੇ ਇਹੋ ਕਹਾਂਗਾ ਕਿ ਇਸ ਦੁਨੀਆ ਦਾ ਆਨੰਦ ਇੱਕ ਮੇਲੇ ਦੇ ਦਰਸ਼ਕ ਵਾਂਗ ਮਾਣੋ। ਕੋਈ ਇੱਥੇ ਨਫ਼ਰਤ ਫੈਲਾ ਰਿਹਾ ਹੈ ਤੇ ਝਗੜੇ ਮੁੱਲ ਲੈ ਰਿਹਾ ਹੈ ਅਤੇ ਕੋਈ ਇੱਥੇ ਪਿਆਰ ਵੰਡ ਰਿਹਾ ਹੈ। ਇੱਥੇ ਹਰ ਵਿਅਕਤੀ ਦਾ ਫਿਲਮ ਦੇ ਪਾਤਰਾਂ ਵਾਂਗ ਵੱਖਰਾ ਵੱਖਰਾ ਰੋਲ ਹੈ। ਜਿਹੋ ਜਿਹਾ ਕੰਮ ਕੋਈ ਕਰਦਾ ਹੈ, ਉਹੋ ਜਿਹੀ ਰਾਏ ਲੋਕਾਂ ਦੀ ਉਸ ਬਾਰੇ ਬਣ ਜਾਂਦੀ ਹੈ। ਸੋ ਦੋਸਤੋ, ਜੇ ਤੁਸੀਂ ਇਸ ਦੁਨੀਆ ਵਿੱਚ ਇੱਜ਼ਤ ਪਾਉਣੀ ਹੈ ਅਤੇ ਸੁਖੀ ਜੀਵਨ ਜਿਉਂਦਾ ਚਾਹੁੰਦੇ ਹੋ ਤਾਂ ਜੀਵਨ ਦੀਆਂ ਲੋੜਾਂ ਪੂਰੀਆਂ ਕਰਨ ਲਈ ਖੂਬ ਮਿਹਨਤ ਕਰੋ ਅਤੇ ਸਮਾਜ ਭਲਾਈ ਦੇ ਕੰਮ ਕਰੋ। ਸਤਿ ਸ੍ਰੀ ਅਕਾਲ ਦੋਸਤੋ, ਆਪਣੇ ਚੈਨਲ ਦੇ ਨਾਲ ਬਣੇ ਰਹੋ। ਅੱਗੇ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਲਈ ਵਧੀਆ ਵਧੀਆ ਕੰਟੈਂਟ ਲੈ ਕੇ ਹਾਜ਼ਰ ਹੋ ਸਕੀਏ। ਸਤਿ ਸ੍ਰੀ ਅਕਾਲ ਜੀ।